ਹਾਂਜੀ, ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਵੀ ਦਬਾ ਦਿਓ ਤਾਂ ਕਿ ਜੋ ਵੀ ਵੀਡੀਓ ਬਣਾਈ ਜਾਵੇਗੀ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਆਪਾਂ ਕਰ ਰਹੇ ਹਾਂ ਬੁੱਧ ਤੇ ਜੈਨ ਧਰਮ। ਬੁੱਧ ਤੇ ਜੈਨ ਧਰਮ ਬਾਰੇ ਅੱਜ ਆਪਾਂ MCQ ਕਰ ਰਹੇ ਹਾਂ। ਪਹਿਲਾ ਪ੍ਰਸ਼ਨ ਹੈ, ਮਹਾਤਮਾ ਬੁੱਧ ਦਾ ਜਨਮ ਕਦੋਂ ਹੋਇਆ? ਠੀਕ ਹੈ ਜੀ, ਬੁੱਧ ਧਰਮ ਦੇ ਜਿਹੜੇ ਮੋਢੀ ਹੋਏ ਨੇ ਮਹਾਤਮਾ ਬੁੱਧ ਹੋਏ ਆ, ਤੇ ਮਹਾਤਮਾ ਬੁੱਧ ਜੀ ਦਾ ਜਨਮ ਕਦੋਂ ਹੋਇਆ? ਉਹ ਹੋਇਆ ਸੀ 563 BC ਦੇ ਵਿੱਚ। ਤਾਂ ਇਹਦਾ ਪਹਿਲੇ ਦਾ ਉੱਤਰ ਆ ਗਿਆ ਜੀ ਸੀ, 563 BC ਇਹਦੇ ਵਿੱਚ ਇਹਨਾਂ ਦਾ ਜਨਮ ਹੋਇਆ। ਲਵ ਕੁਸ਼ ਯਾਦ ਰੱਖਣਾ, ਲਵ ਕੁਸ਼, ਲਵ ਦਾ ਮਤਲਬ ਲੁੰਬਣੀ 'ਚ ਉਹਨਾਂ ਦਾ ਜਨਮ ਹੁੰਦਾ ਤੇ ਕੁਸ਼ ਦਾ ਮਤਲਬ ਕੁਸ਼ੀਨਗਰ ਤੇ ਉਹਨਾਂ ਦੀ ਡੈਥ ਹੁੰਦੀ ਆ, ਤੇ ਡੈਥ ਹੁੰਦੀ ਆ 483 ਚ, 483 BC 'ਚ ਉਹਨਾਂ ਦੀ ਡੈਥ ਹੁੰਦੀ ਆ। ਸਾਲ ਪੁੱਠੇ ਚੱਲਦੇ ਆ, 563 BC 'ਚ ਉਹਨਾਂ ਦਾ ਜਨਮ ਹੋਇਆ ਸੀਗਾ। ਤਾਂ ਇਹਦਾ ਆਨਸਰ ਆ ਗਿਆ 563 BC। ਦੂਸਰਾ, ਮਹਾਤਮਾ ਬੁੱਧ ਦਾ ਬਚਪਨ ਦਾ ਨਾਮ ਕੀ ਸੀ? ਮਹਾਤਮਾ ਬੁੱਧ ਦੇ ਬਚਪਨ ਦਾ ਨਾਮ ਵੀ ਜਦੋਂ ਮਹਾਤਮਾ ਬੁੱਧ ਦਾ ਜਨਮ ਹੋਇਆ ਤਾਂ ਉਸ ਵਕਤ ਉਹਦੇ ਮਾਤਾ ਪਿਤਾ ਨੇ ਉਹਦਾ ਨਾਮ ਕੀ ਰੱਖਿਆ ਸੀ? ਉਹਦਾ ਨਾਮ ਰੱਖਿਆ ਸੀ ਸਿਧਾਰਥ। ਠੀਕ ਹੈ ਜੀ, ਮਹਾਤਮਾ ਬੁੱਧ ਦੇ ਜਿਹੜੇ ਬਚਪਨ ਦਾ ਨਾਮ ਕੀ ਸੀ? ਸਿਧਾਰਥ ਸੀ। ਤੀਸਰਾ, ਮਹਾਤਮਾ ਬੁੱਧ ਦਾ ਜਨਮ ਕਿੱਥੇ ਹੋਇਆ? ਇਹ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਤਾ, ਲਵ ਤੇ ਕੁਛ ਯਾਦ ਰੱਖਣਾ। ਲਵ ਦਾ ਮਤਲਬ ਲੁੰਬਣੀ, ਲੁੰਬਣੀ ਦੇ ਵਿੱਚ ਉਹਨਾਂ ਦਾ ਜਨਮ ਹੋਇਆਗਾ। ਮਹਾਤਮਾ ਬੁੱਧ ਜੀ ਦਾ ਜਨਮ ਕਿੱਥੇ ਹੋਇਆ? ਲੁੰਬਣੀ 'ਚ ਹੋਇਆਗਾ। ਚੌਥਾ ਜੀ, ਮਹਾਵੀਰ ਸਵਾਮੀ। ਹੁਣ ਆਪਾਂ ਨਾਲ ਜੈਨ ਧਰਮ ਵੀ ਪੜ੍ਹਨਾਗਾ, ਤਾਂ ਮਹਾਵੀਰ ਸਵਾਮੀ ਜੀ ਦਾ ਜਨਮ ਕਿੱਥੇ ਹੋਇਆ ਸੀ? ਮਹਾਵੀਰ ਸਵਾਮੀ ਦਾ ਜਨਮ ਹੋਇਆ ਸੀਗਾ ਕੁੰਡਗ੍ਰਾਮ ਦੇ ਵਿੱਚ, ਕੁੰਡਗ੍ਰਾਮ ਦੇ ਵਿੱਚ ਜਨਮ ਹੋਇਆ ਉਹਨਾਂ ਦਾ। ਪੰਜਵਾਂ ਕੁਐਸਚਨ ਆ, ਜੈਨ ਧਰਮ ਦਾ ਮੋਢੀ ਕੌਣ ਸੀ? ਤਾਂ ਆਪਣੇ ਮਹਾਵੀਰ ਸਵਾਮੀ ਹੋਏ ਨੇ। ਜੈਨ ਧਰਮ ਦੇ ਮੋਢੀ ਕੌਣ ਹੋਏ ਨੇ? ਮਹਾਵੀਰ ਸਵਾਮੀ। ਪਰ ਜੇ ਇੱਥੇ ਆਪਾਂ ਪੁੱਛੀਏ ਵੀ ਅਸਲੀ ਮੋਢੀ, ਜੇ ਅਸਲੀ ਮੋਢੀ ਪੁੱਛਿਆ ਤਾਂ ਉਹ ਫੇਰ ਮਹਾਵੀਰ ਸਵਾਮੀ ਆਉਣੇ ਆ। ਪਰ ਇੱਥੇ ਜਿਹੜੇ ਜੈਨ ਧਰਮ ਦੇ ਵਿੱਚ ਤੀਰਥੰਕਰ ਹੋਏ ਆ, ਕਿੰਨੇ ਤੀਰਥੰਕਰ ਹੋਏ ਆ? 24 ਤੀਰਥੰਕਰ ਹੋਏ ਆ। ਇਹਦਾ ਮਤਲਬ ਜੇ ਜੈਨ ਧਰਮ ਦੇ ਵਾਸਤਵਿਕ ਮੋਢੀ ਪੁੱਛਦੇ ਆ ਤਾਂ ਉੱਥੇ ਮਹਾਵੀਰ ਸਵਾਮੀ ਆਉਣਾ। ਜੇ ਵੈਸੇ ਹੀ ਪੁੱਛਿਆ ਵੀ ਜੈਨ ਧਰਮ ਦਾ ਮੋਢੀ ਕੌਣ ਸੀ, ਸ਼ੁਰੂਆਤ ਕਿਹਨੇ ਕੀਤੀ ਆ, ਤਾਂ ਉਹ ਰਿਸ਼ਭਦੇਵ ਸੀਗੇ। ਤਾਂ ਇਹਦਾ ਉੱਤਰ ਰਿਸ਼ਭਦੇਵ ਆਉਣਾਗਾ, ਸੀ ਆਉਣਾਗਾ। ਛੇਵਾਂ ਕੁਐਸਚਨ ਆ, ਜੈਨੀਆਂ ਦਾ 24ਵਾਂ ਤੀਰਥੰਕਰ ਕੌਣ ਸੀ? ਠੀਕ ਹੈ, ਜੈਨ ਧਰਮ ਦੇ ਵਿੱਚ ਕੁੱਲ 24 ਤੀਰਥੰਕਰ ਹੋਏ ਨੇ, 24ਵੇਂ ਤੀਰਥੰਕਰ ਮਹਾਵੀਰ ਸਵਾਮੀ ਜੀ ਹੋਏ ਆ, ਤਾਂ ਇਹਦਾ ਉੱਤਰ ਆਉਣਾਗਾ ਸੀ। ਸੱਤਵਾਂ, ਜਿੰਨ, ਜਿਹੜਾ ਜਿੰਨ ਸ਼ਬਦ ਆ ਇਹਦਾ ਕੀ ਮਤਲਬ ਬਣਦਾ, ਕੀ ਅਰਥ ਬਣਦਾਗਾ? ਜਿੰਨ ਦਾ ਮਤਲਬ ਹੈ ਜੇਤੂ। ਇਹ ਜਿੰਨ ਤੋਂ ਹੀ ਕਹਿ ਲਈਏ ਜੈਨ ਧਰਮ ਬਣਿਆਗਾ। ਜਿੰਨ ਦਾ ਮਤਲਬ ਹੁੰਦਾ ਜੀ ਜੇਤੂ ਹੁੰਦਾਗਾ। ਬੁੱਧ ਦੇ ਪਹਿਲੇ ਉਪਦੇਸ਼ ਨੂੰ ਕੀ ਕਿਹਾ ਜਾਂਦਾ? ਜਦੋਂ ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਹੋਈ ਆ, ਗਿਆਨ ਦੀ ਪ੍ਰਾਪਤੀ ਦੇ ਪਿੱਛੋਂ ਉਹਨਾਂ ਨੇ ਆਪਣਾ ਪਹਿਲਾ ਉਪਦੇਸ਼ ਦਿੱਤਾ, ਤਾਂ ਪਹਿਲੇ ਉਪਦੇਸ਼ ਨੂੰ ਕੀ ਕਿਹਾ ਜਾਂਦਾਗਾ? ਉਹਨਾਂ ਨੇ ਪਹਿਲਾ ਉਪਦੇਸ਼ ਕੁਝ ਜਿਹੜੇ ਉੱਥੇ ਭਿਖਾਰੀ ਸੀਗੇ, ਭਿਕਸ਼ੂ ਸੀ, ਉਹਨਾਂ ਨੂੰ ਦਿੱਤਾ ਸੀ। ਤਾਂ ਉਹਨਾਂ ਨੂੰ ਜਦੋਂ ਉਪਦੇਸ਼ ਦਿੱਤਾ ਤਾਂ ਉਹਨਾਂ ਦਾ ਇਹਨਾਂ ਨੇ ਧਰਮ ਬਦਲਤਾ ਸੀ, ਇਸੇ ਕਰਕੇ ਇਹਨੂੰ ਧਰਮ ਚੱਕਰ ਪਰਿਵਰਤਨ ਕਿਹਾ ਜਾਂਦਾ। ਮਹਾਤਮਾ ਬੁੱਧ ਦੇ ਪਹਿਲੇ ਉਪਦੇਸ਼ ਨੂੰ ਕੀ ਕਿਹਾ ਜਾਂਦਾ ਜੀ? ਧਰਮ ਚੱਕਰ ਪਰਿਵਰਤਨ। ਵੀ ਉਹਨਾਂ ਨੇ ਆਪਣਾ ਉਪਦੇਸ਼ ਸੁਣਾਇਆ ਜਾਂ ਆਪਣੀਆਂ ਗੱਲਾਂ ਬਾਤਾਂ ਦੱਸੀਆਂ, ਤਾਂ ਜਿਹੜੇ ਬੰਦੇ ਸੁਣਨ ਵਾਲੇ ਸੀ ਉਹਨਾਂ ਨੇ ਆਪਦਾ ਧਰਮ ਬਦਲ ਕੇ ਬੁੱਧ ਧਰਮ ਅਪਣਾ ਲਿਆ ਸੀ, ਇਸੇ ਕਰਕੇ ਧਰਮ ਚੱਕਰ ਪਰਿਵਰਤਨ ਕਿਹਾ ਜਾਂਦਾ। ਨੌਵਾਂ ਆ ਗਿਆ, ਅਸ਼ਟ ਮਾਰਗ ਦਾ ਸਿਧਾਂਤ ਕਿਸ ਨੇ ਦਿੱਤਾ ਸੀ? ਬੜੇ ਵਾਰੀ ਇਹ ਕੁਐਸਚਨ ਰਿਪੀਟ ਹੁੰਦਾ ਪੇਪਰਾਂ ਦੇ ਵਿੱਚ। ਅਸ਼ਟ ਮਾਰਗ, ਅਸ਼ਟ ਦਾ ਮਤਲਬ ਹੁੰਦਾ ਜੀ 8 ਸਿਧਾਂਤ। ਮਹਾਤਮਾ ਬੁੱਧ ਨੇ ਜਿੰਨੇ ਵੀ ਆਪਦੇ ਚੇਲੇ ਆ, ਬੋਧੀ ਹੋਏ ਆ, ਉਹਨਾਂ ਨੂੰ ਕਿਹਾ ਸੀਗਾ ਵੀ ਤੁਸੀਂ ਅਸ਼ਟ ਮਾਰਗ ਤੇ ਚੱਲੋ, ਮਤਲਬ ਆਹ 8 ਸਿਧਾਂਤ ਫੋਲੋ ਕਰੋ, ਵੀ ਕੋਈ ਵੀ ਜਿਹੜਾ ਬੁੱਧ ਧਰਮ ਨੂੰ ਅਪਣਾਉਂਦਾਗਾ ਵੀ ਉਹ ਆਹ 8 ਸਿਧਾਂਤ ਜਿਹੜੇ ਫੋਲੋ ਕਰੋ। ਤਾਂ ਇਹ ਆਪਾਂ ਦੇਖਾਂਗੇ ਵੀ ਅਸ਼ਟ ਮਾਰਗ ਦਾ ਸਿਧਾਂਤ ਕਿਹਨੇ ਦਿੱਤਾਗਾ? ਮਹਾਤਮਾ ਬੁੱਧ ਨੇ ਦਿੱਤਾਗਾ। 10ਵਾਂ ਆ ਗਿਆ ਜੀ, ਹੀਨਯਾਨ ਤੇ ਮਹਾਯਾਨ ਕਿਸ ਧਰਮ ਦੀਆਂ ਸ਼ਾਖਾਵਾਂ ਨੇ? ਹੀਨਯਾਨ ਤੇ ਮਹਾਯਾਨ ਇਹ ਹੈਗੀਆਂ ਜੀ ਬੁੱਧ ਧਰਮ ਦੀਆਂ ਸ਼ਾਖਾਵਾਂ, ਹੀਨਯਾਨ ਤੇ ਮਹਾਯਾਨ। 11ਵਾਂ, ਕਿਹੜਾ ਜੈਨ ਸੰਪਰਦਾਇ ਸਫੈਦ ਪੁਸ਼ਾਕ ਪਹਿਨਦਾ ਗਾ। ਜਿਹੜੇ ਜੈਨ ਧਰਮ ਦੇ ਵਿੱਚ ਵੀ ਦੋ ਸੰਪਰਦਾਵਾਂ ਬਣ ਗਈਆਂ ਸੀ, ਉਹ ਵੀ ਦੋ ਭਾਗਾਂ 'ਚ ਵੰਡਿਆ ਗਿਆ ਸੀ। ਜਿਵੇਂ ਬੁੱਧ ਧਰਮ ਹੀ ਆਪਣਾ ਹੀਨਯਾਨ ਤੇ ਮਹਾਯਾਨ 'ਚ ਵੰਡਿਆ ਗਿਆ, ਇਸੇ ਤਰ੍ਹਾਂ ਜਿਹੜਾ ਜੈਨ ਧਰਮ ਆ ਉਹ ਵੀ ਦਿਗੰਬਰ ਤੇ ਸਵੈਤ ਅੰਬਰ ਦੇ ਵਿੱਚ ਵੰਡਿਆ ਗਿਆ ਸੀਗਾ। ਹੁਣ ਜਿਹੜੇ ਸਫੈਦ ਕੱਪੜੇ, ਚਿੱਟੇ ਕੱਪੜੇ ਕੌਣ ਪਾਉਂਦਾ? ਉਹ ਸਵੈਤ ਅੰਬਰ ਵਾਲੇ ਪਾਉਂਦੇ ਆ ਜੀ। ਇਹਦਾ ਬੀ ਆਪਸ਼ਨ ਆ ਜਾਊਗਾ। 12ਵਾਂ ਆ ਗਿਆ ਜੀ, ਬੁੱਧ ਧਰਮ ਦੇ ਫੈਲਾਅ ਦੇ ਵਿੱਚ ਕਿਸ ਭਾਸ਼ਾ ਨੇ ਯੋਗਦਾਨ ਪਾਇਆ? ਮਹਾਤਮਾ ਬੁੱਧ ਨੇ ਲੋਕਾਂ ਨੂੰ ਸੌਖਿਆਂ ਗਿਆਨ ਦੇਣ ਦੇ ਲਈ ਉਹਨਾਂ ਦੀ ਜਿਹੜੀ ਉੱਥੇ ਲੋਕਲ ਭਾਸ਼ਾ ਸੀਗੀ, 12 ਦਾ ਕੀ ਆਊਗਾ ਜੀ ਫਿਰ? ਪਾਲੀ ਆਜੂ। ਕਿਹੜੀ ਭਾਸ਼ਾ ਦਾ ਪ੍ਰਯੋਗ ਕੀਤਾ? ਪਾਲੀ ਭਾਸ਼ਾ ਦਾ, ਠੀਕ ਹੈ ਜੀ, ਯਾਦ ਰੱਖਿਓ, ਬੁੱਧ ਧਰਮ ਦੇ ਫੈਲਾਅ ਦੇ ਵਿੱਚ ਪਾਲੀ ਭਾਸ਼ਾ ਨੇ ਬੜਾ ਯੋਗਦਾਨ ਦਿੱਤਾ ਸੀਗਾ। 13ਵਾਂ, ਲਿੱਛਵੀ ਰਾਜਕੁਮਾਰੀ ਕਿਸ ਦੀ ਮਾਤਾ ਸੀ? ਲਿੱਛਵੀ ਰਾਜਕੁਮਾਰੀ ਕਿਸ ਦੀ ਮਾਤਾ ਸੀਗੀ? ਤਾਂ ਉਹ ਮਹਾਵੀਰ ਸਵਾਮੀ, ਮਹਾਵੀਰ ਸਵਾਮੀ ਦੀ ਜਿਹੜੀ ਮਾਤਾ ਸੀਗੀ ਉਹ ਲਿੱਛਵੀ ਵੰਸ਼ ਨਾਲ ਸੰਬੰਧ ਰੱਖਦੀ ਸੀਗੀ। 14ਵਾਂ, ਭਗਵਾਨ ਮਹਾਵੀਰ ਦਾ ਦੇਹਾਂਤ ਹੋਇਆ ਸੀ। ਭਗਵਾਨ ਮਹਾਵੀਰ ਦਾ ਸਿਧਾਂਤ ਕਿੱਥੇ ਹੋਇਆ ਸੀਗਾ ਜੀ? ਹੋਇਆ ਸੀ ਪਾਵਾਪੁਰੀ ਦੇ ਵਿੱਚ। ਪਾਵਾਪੁਰੀ 'ਚ ਉਹਨਾਂ ਦਾ ਦੇਹਾਂਤ ਹੋਇਆ ਸੀ। 15 ਕੁਐਸਚਨ ਹੈਗਾ ਜੀ, ਚਰਾਵਕ ਹਮਾਇਤ ਕਰਦੇ ਸੀ। ਹੁਣ ਜਿਹੜੇ ਚਰਾਵਕ ਸੀਗੇ ਇਹ ਕਾਹਦੀ ਹਮਾਇਤ ਕਰਦੇ ਸੀ? ਇਹ ਕਹਿੰਦੇ ਸੀ ਵੀ ਭੂਤ ਭਾਤ, ਇਹ ਜਨਮ ਮਰਨ ਵੀ ਅਸੀਂ ਨਹੀਂ ਜਾਣਦੇ, ਵੀ ਜਿਹੜੀ ਸਾਡੀ ਫਿਲਾਸਫੀ ਉਹ ਕੀ ਕਹਿੰਦੀ ਆ ਵੀ ਜਿਹੜਾ ਕੁਛ ਤੁਹਾਡੀ ਅੱਖਾਂ ਦੇ ਸਾਹਮਣੇ ਹੋ ਰਿਹਾ ਉਹੀ ਰੀਅਲ, ਉਹੀ ਅਸਲੀ ਆ, ਬਾਕੀ ਜਿਹੜੇ ਭੁੱਲ ਭੁਲੇਖੇ ਨੇ ਕੁਛ ਨਹੀਂ ਹੈਗਾ ਦੁਨੀਆ 'ਚ। ਇਸੇ ਕਰਕੇ ਉਹ ਮੈਟੀਰੀਅਲਿਜ਼ਮ ਕਹਿ ਲਈਏ, ਪਦਾਰਥਵਾਦੀ ਜਾਂ ਭੌਤਿਕਵਾਦੀ ਦੇ ਹਮਾਇਤੀ ਸੀ। ਤਾਂ ਇਹਦਾ ਇਹ ਉੱਤਰ ਆਉਣਾਗਾ। 16ਵਾਂ, ਬੁੱਧ ਧਰਮ ਨਾਲ ਸੰਬੰਧਿਤ ਗ੍ਰੰਥ ਕਿਹੜੇ ਨੇ? ਤਿਰਪਿਟਕ, ਜਾਤਕ, ਅਭਿਧੰਮ ਕੋਸ਼ ਜਾਂ ਉਪਰੋਕਤ ਸਾਰੇ। ਇਹ ਸਾਰੇ ਹੀ ਬੁੱਧ ਧਰਮ ਦੇ ਨਾਲ ਰਿਲੇਟਡ ਗ੍ਰੰਥ ਨੇ। ਤਿਰਪਿਟਕ ਵੀ ਨੇ, ਜਾਤਕ ਜਿਹੜੀਆਂ ਜਾਤਕ ਕਥਾਵਾਂ ਨੇ, ਮਹਾਤਮਾ ਬੁੱਧ ਦੇ ਜਨਮ ਨਾਲ ਜੀਵਨ ਨਾਲ ਜਿੰਨੀਆਂ ਵੀ ਘਟਨਾਵਾਂ ਜੁੜੀਆਂ ਨੇ ਉਹ ਜਾਤਕ ਗ੍ਰੰਥਾਂ 'ਚ ਲਿਖੀਆਂ ਨੇ, ਅਭਿਧੰਮ ਕੋਸ਼, ਇਹ ਸਾਰੇ ਇਹਦਾ ਉੱਤਰ ਆ ਗਿਆ ਜੀ ਡੀ। ਇਹ ਸਾਰੇ ਗ੍ਰੰਥ ਬੁੱਧ ਧਰਮ ਨਾਲ ਰਿਲੇਟਡ ਨੇ। 17ਵਾਂ, ਤੀਜੀ ਬੋਧ ਸਭਾ ਕਿਸ ਦੇ ਸਮੇਂ ਹੋਈ? ਮਹਾਤਮਾ ਬੁੱਧ ਦੀ ਜਦੋਂ ਡੈਥ ਹੋ ਗਈ ਸੀ, ਡੈਥ ਹੋਣ ਤੋਂ ਬਾਅਦ ਬੋਧ ਸਭਾਵਾਂ ਹੋਈਆਂ ਸੀ, ਕਹਿ ਲਈਏ ਬੋਧ ਕਾਨਫਰੰਸਾਂ ਹੋਈਆਂ ਸੀ, ਚਾਰ ਬੋਧ ਸਭਾਵਾਂ ਹੋਈਆਂ ਸੀਗੀਆਂ। ਤੇ ਇੱਥੇ ਪੁੱਛਿਆ ਗਿਆ ਵੀ ਤੀਜੀ ਬੋਧ ਸਭਾ ਕਿਸ ਦੇ ਸਮੇਂ ਹੋਈ? ਤਾਂ ਇਹਦਾ ਉੱਤਰ ਆ ਜਾਊਗਾ ਜੀ ਅਸ਼ੋਕ ਦੇ ਸਮੇਂ ਹੋਈ ਸੀਗੀ। ਅਸ਼ੋਕ ਉਸ ਵਕਤ ਰਾਜਾ ਸੀਗਾ। ਤਕਰੀਬਨ 250 BC ਦੇ ਵਿੱਚ ਇਹ ਜਿਹੜੀ ਤੀਜੀ ਬੋਧ ਸਭਾ ਹੋਈ ਹੈ। ਪਹਿਲੀ ਬੋਧ ਸਭਾ 483 ਦੇ ਵਿੱਚ ਹੋਈ ਸੀਗੀ, 483 BC ਦੇ ਵਿੱਚ ਹੋਈ ਸੀ ਪਹਿਲੀ। ਦੂਸਰੀ ਪੂਰੇ 100 ਸਾਲ ਬਾਅਦ 383 BC 'ਚ ਹੋਈ। ਤੀਜੀ ਹੋਈ ਹੈ ਜੀ 250 BC ਦੇ ਵਿੱਚ। ਅਸ਼ੋਕ ਦੇ ਸਮੇਂ ਇਹ ਪਾਟਲੀਪੁੱਤਰ ਦੇ ਵਿੱਚ ਇਹ ਬੋਧ ਸਭਾ ਹੋਈ ਸੀ। 18ਵਾਂ, ਕਿਹੜਾ ਬੁੱਧ ਧਰਮ ਦਾ ਤਿਰ ਰਤਨ ਨਹੀਂ? ਬੁੱਧ ਧਰਮ ਦੇ ਤਿਰ ਰਤਨ ਨੇ, ਮਤਲਬ ਤਿੰਨ ਰਤਨ ਨੇ, ਉਹਦੇ ਵਿੱਚ ਕਿਹੜੇ ਕਿਹੜੇ ਆ? ਬੁੱਧ ਵੀ ਆ, ਸੰਘ ਵੀ ਆ, ਧੰਮ ਵੀ ਆ ਤੇ ਅਹਿੰਸਾ ਨਹੀਂ ਹੈਗਾ। ਤਾਂ ਇਹਦਾ ਡੀ ਉੱਤਰ ਆ ਜਾਊਗਾ। ਬੁੱਧ ਧਰਮ ਦਾ ਕਿਹੜਾ ਤਿਰ ਰਤਨ ਨਹੀਂ ਹੈ? ਉਹ ਅਹਿੰਸਾ। 19ਵਾਂ ਕੁਐਸਚਨ ਹੈ ਜੀ, ਕਲਪ ਸੂਤਰ ਜਿਹੜਾ ਜੈਨੀਆਂ ਦਾ ਗ੍ਰੰਥ ਆ ਕਲਪ ਸੂਤਰ, ਇਹ ਕਿਹਨੇ ਲਿਖਿਆ ਹੈਗਾ? ਕਲਪ ਸੂਤਰ ਦੀ ਰਚਨਾ ਕਿਹਨੇ ਕੀਤੀ ਆ? ਇਹ ਕੀਤੀ ਆ ਜੀ ਭੱਦਰਬਾਹੂ ਨੇ। ਤਾਂ ਇਹਦਾ ਜਿਹੜਾ ਉੱਤਰ ਆ ਜਾਊਗਾ ਉਹ ਭੱਦਰਬਾਹੂ ਆਊਗਾ। 20ਵਾਂ ਕੁਐਸਚਨ ਹੈ ਜੀ, ਸੂਤ ਪਿਟਕ ਦਾ ਸੰਬੰਧ ਹੈ। ਸੂਤ ਪਿਟਕ, ਇਹ ਆਪਣੇ ਬੁੱਧ ਧਰਮ ਦੇ ਵਿੱਚ ਤਿੰਨ ਪਿਟਕ ਹੋਏ ਆ, ਤਿੰਨ ਪਿਟਕਾਂ ਦੇ ਵਿੱਚੋਂ ਸਭ ਤੋਂ ਵੱਡਾ ਪਿਟਕ ਉਹ ਸੂਤ ਪਿਟਕ ਹੀ ਆ। ਤੇ ਸੂਤ ਪਿਟਕ ਦਾ ਸੰਬੰਧ ਕਾਹਦੇ ਨਾਲ ਆ? ਇਹ ਹੈਗਾ ਮਹਾਤਮਾ ਬੁੱਧ ਦੇ ਉਪਦੇਸ਼ਾਂ ਦੇ ਨਾਲ। ਮਹਾਤਮਾ ਬੁੱਧ ਦੇ ਉਪਦੇਸ਼ਾਂ ਦੇ ਨਾਲ ਸੂਤ ਪਿਟਕ ਦਾ ਜਿਹੜਾ ਸੰਬੰਧ ਆ ਮਹਾਤਮਾ ਬੁੱਧ ਦੇ ਉਪਦੇਸ਼ਾਂ ਦੇ ਨਾਲ ਆ ਜੀ।
21ਵਾਂ ਕੁਐਸਚਨ ਆ, ਆਜੀਵਿਕਾ ਸੰਪਰਦਾ ਦਾ ਮੁਖੀ ਕੌਣ ਸੀ? ਆਜੀਵਿਕਾ, ਹੁਣ ਜਿਵੇਂ ਬੁੱਧ ਧਰਮ ਵੀ ਉਸ ਵਕਤ, ਜੈਨ ਧਰਮ ਵੀ ਆਇਆ, ਮਤਲਬ ਇਹ ਸਮਕਾਲੀ, ਉਸ ਵਕਤ ਇੱਕ ਹੋਰ ਵੀ ਸੰਪਰਦਾਵਾਂ ਚੱਲੀਆਂ ਸੀਗੀਆਂ, ਆਜੀਵਿਕਾ। ਆਜੀਵਿਕਾ ਸੰਪਰਦਾ ਚੱਲੀ ਸੀ, ਤਾਂ ਇਹਦਾ ਜਿਹੜਾ ਮੋਢੀ ਸੀ ਆਜੀਵਿਕਾ ਦਾ ਉਹ ਸੀ ਗੋਸ਼ਾਲ। ਆਜੀਵਿਕਾ ਕਹਿ ਲਈਏ ਸੰਪਰਦਾ ਗਈ, ਇਹਦਾ ਮੋਢੀ ਕੌਣ ਸੀਗਾ ਜੀ? ਗੋਸ਼ਾਲ ਸੀ, ਗੋਸ਼ਾਲ। 22ਵਾਂ ਕੁਐਸਚਨ, ਖਜੁਰਾਹੋ ਦੇ ਮੰਦਰ ਕਿਸ ਧਰਮ ਨਾਲ ਸੰਬੰਧਿਤ ਨੇ? ਖਜੁਰਾਹੋ ਦੇ ਮੰਦਰ ਕਿਸ ਧਰਮ ਨਾਲ ਸੰਬੰਧਿਤ ਆ? ਇਹ ਜੈਨ ਧਰਮ ਨਾਲ ਸੰਬੰਧਿਤ ਆ। ਜਿਹੜਾ ਖਜੁਰਾਹੋ ਆ, ਖਜੁਰਾਹੋ ਹੈਗਾ ਐਮਪੀ ਜਾਂ ਮੱਧ ਪ੍ਰਦੇਸ਼ ਦੇ ਵਿੱਚ ਆ। ਉੱਥੇ ਜਿੰਨੇ ਵੀ ਇਹ ਖਜੁਰਾਹੋ ਸ਼ਹਿਰ ਦੇ ਵਿੱਚ ਮੰਦਰ ਬਣੇ ਆ ਜਾਂ ਉਹਨਾਂ ਨੂੰ ਖਜੁਰਾਹੋ ਦੇ ਮੰਦਰ ਕਹਿੰਦੇ ਆ, ਉਹ ਜੈਨ ਧਰਮ ਦੇ ਨਾਲ ਰਿਲੇਟਡ ਨੇ ਜੀ। 23ਵਾਂ ਕੁਐਸਚਨ ਆ ਗਿਆ ਜੀ, ਮਹਾਤਮਾ ਬੁੱਧ ਦੀ ਜੀਵਨੀ ਬੁੱਧ ਚਰਿੱਤ। ਮਹਾਤਮਾ ਬੁੱਧ ਦੀ ਜਿਹੜੀ ਬਾਇਓਗ੍ਰਾਫੀ ਆ, ਉਹਨਾਂ ਦੀ ਜੀਵਨੀ, ਉਹਦਾ ਨਾਮ ਕੀ ਆ, ਕਿਹੜੀ ਕਿਤਾਬ ਆ ਉਹ? ਉਹ ਕਿਤਾਬ ਦਾ ਨਾਮ ਹੈ ਬੁੱਧ ਚਰਿੱਤ। ਬੁੱਧ ਚਰਿੱਤ ਕਿਤਾਬ ਕਿਹਨੇ ਲਿਖੀ ਆ? ਬੁੱਧ ਚਰਿੱਤ ਕਿਤਾਬ ਦਾ ਰਾਈਟਰ ਕੌਣ ਆ? ਮਹਾਤਮਾ ਬੁੱਧ ਦੀ ਜਿਹੜੀ ਜੀਵਨੀ ਆ ਉਹ ਕਿਹਨਾਂ ਨੇ ਲਿਖੀ ਆ? ਮਹਾਤਮਾ ਬੁੱਧ ਦੀ ਜੀਵਨੀ ਕਿਹਨੇ ਲਿਖੀ ਆ ਜੀ? ਅਸ਼ਵ ਘੋਸ਼ ਨੇ ਲਿਖੀ ਆ। ਤਾਂ ਇਹਦਾ ਉੱਤਰ ਆਊਗਾ ਅਸ਼ਵ ਘੋਸ਼। ਤਿਰਪਿਟਕ ਕਿਸ ਭਾਸ਼ਾ ਦੇ ਵਿੱਚ ਲਿਖੇ ਗਏ ਆ? ਤਿਰਪਿਟਕ ਜਿਹੜੇ ਤਿੰਨ ਪਿਟਕ ਹੋਏ ਆ ਬੁੱਧ ਧਰਮ ਦੇ ਨਾਲ ਰਿਲੇਟਡ, ਉਹ ਕਿਹੜੀ ਭਾਸ਼ਾ 'ਚ ਲਿਖੇ ਗਏ ਆ? ਉਹ ਪਾਲੀ ਦੇ ਵਿੱਚ ਲਿਖੇ ਗਏ ਆ ਜੀ, ਕਿਉਂਕਿ ਬੁੱਧ ਧਰਮ ਦੀ ਜਿਹੜੀ ਭਾਸ਼ਾ ਰਹੀ ਆ ਉਹ ਪਾਲੀ ਰਹੀ ਆ, ਤੇ ਪਾਲੀ ਸੌਖਾ ਭਾਸ਼ਾ ਮਤਲਬ ਸੌਖੀ ਸੀ, ਜਿਹਦੇ ਕਰਕੇ ਲੋਕਾਂ ਨੂੰ ਛੇਤੀ ਸਮਝ ਆਉਂਦੀ ਸੀਗੀ। ਇਸੇ ਕਰਕੇ ਜਿਹੜੇ ਤਿਰਪਿਟਕ ਆ ਉਹ ਪਾਲੀ 'ਚ ਲਿਖੇ। ਮਹਾਤਮਾ ਬੁੱਧ ਦਾ ਜਨਮ ਸਥਾਨ ਕਿੱਥੇ ਆ? ਮਹਾਤਮਾ ਬੁੱਧ ਦਾ ਜਨਮ ਸਥਾਨ ਕਿੱਥੇ ਆ? ਉਹ ਨੇਪਾਲ ਦੇ ਵਿੱਚ ਆ ਜੀ। ਲੁੰਬਣੀ ਆਪਾਂ ਪੜ੍ਹਿਆਗਾ ਵੀ ਮਹਾਤਮਾ ਬੁੱਧ ਦਾ ਜਿਹੜਾ ਜਨਮ ਆ ਉਹ ਲੁੰਬਣੀ 'ਚ ਹੋਇਆ, ਤੇ ਲੁੰਬਣੀ ਅੱਜ ਕੱਲ੍ਹ ਨੇਪਾਲ ਦੇ ਵਿੱਚ ਆ। ਵੀ ਮਹਾਤਮਾ ਬੁੱਧ ਦਾ ਜਿਹੜਾ ਜਨਮ ਆ ਕਿਹੜੇ ਦੇਸ਼ 'ਚ ਹੋਇਆ ਸੀ? ਨੇਪਾਲ ਦੇ ਵਿੱਚ ਹੋਇਆ ਸੀ। 26ਵਾਂ ਕੁਐਸਚਨ ਆ ਗਿਆ, ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ? ਮਹਾਤਮਾ ਬੁੱਧ ਨੂੰ ਗਿਆਨ ਦੀ ਪ੍ਰਾਪਤੀ ਕਿੱਥੇ ਹੋਈ? ਇਹ ਬੋਧ ਗਿਆ ਦੇ ਵਿੱਚ ਹੋਈ ਸੀ। ਪਿੱਪਲ ਦਾ ਦਰਖਤ ਸੀ, ਉਹਦੇ ਨੀਚੇ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋਈ ਸੀ। 27ਵਾਂ ਆ ਗਿਆ ਜੀ, ਮਹਾਯਾਨ ਤੇ ਹੀਨਯਾਨ ਨਾਮਕ ਬੋਧ ਸੰਪਰਦਾਵਾਂ ਕਿਸ ਬੋਧ ਸਭਾ ਤੋਂ ਬਾਅਦ ਇਹ ਜਿਹੜੀਆਂ ਬਣੀਆਂ ਸੀਗੀਆਂ? ਆਪਾਂ ਨੂੰ ਪਤਾ ਵੀ ਹੀਨਯਾਨ ਤੇ ਮਹਾਯਾਨ ਦੋ ਸੰਪਰਦਾਵਾਂ ਬੁੱਧ ਧਰਮ ਦੇ ਨਾਲ ਬੁੱਧ ਧਰਮ ਦੀਆਂ ਨੇ, ਤੇ ਇਹ ਕਿੰਨਵੀਂ ਜਿਹੜੀ ਕਹਿ ਲਈਏ ਸਭਾ ਹੋਈ ਉਹ ਤੋਂ ਬਾਅਦ ਇਹ ਕਹਿਣ ਦਾ ਮਤਲਬ ਬੁੱਧ ਧਰਮ ਦੋ ਭਾਗਾਂ 'ਚ ਵੰਡਿਆ ਗਿਆ। ਤਾਂ ਜੀ ਇਹ ਵੰਡਿਆ ਗਿਆ ਚੌਥੀ ਬੋਧ ਸਭਾ ਤੋਂ ਬਾਅਦ। ਚੌਥੀ ਬੋਧ ਸਭਾ ਹੋਈ ਸੀਗੀ ਕਨਿਸ਼ਕ ਦੇ ਸਮੇਂ ਹੋਈ ਸੀ, ਜਿਹੜਾ ਕੁਸ਼ਾਨ ਵੰਸ਼ ਦਾ ਰਾਜਾ ਸੀ ਕਨਿਸ਼ਕ, ਉਹਦੇ ਸਮੇਂ ਹੋਈ ਸੀ ਚੌਥੀ ਬੋਧ ਸਭਾ। ਤੇ ਉਸ ਤੋਂ ਬਾਅਦ ਇਹ ਲੜ ਪਏ, ਉਸ ਤੋਂ ਬਾਅਦ ਇਹ ਜਿਹੜਾ ਬੁੱਧ ਧਰਮ ਆ ਦੋ ਭਾਗਾਂ 'ਚ ਵੰਡਿਆ ਗਿਆ, ਹੀਨਯਾਨ ਤੇ ਮਹਾਯਾਨ ਦੇ ਵਿੱਚ। 28ਵਾਂ ਕੁਐਸਚਨ ਆ ਗਿਆ ਜੀ, ਕਿਸ ਗ੍ਰੰਥ ਨੂੰ ਦਾ ਲਾਈਟ ਆਫ ਏਸ਼ੀਆ ਵੀ ਕਿਹਾ ਜਾਂਦਾ ਹੈਗਾ? ਇਹ ਵੀ ਬੁੱਧ ਧਰਮ ਨਾਲ ਸੰਬੰਧਿਤ ਗ੍ਰੰਥ ਆ, ਤੇ ਇਹ ਕਿਹਾ ਜਾਂਦਾ ਲਲਿਤ ਵਿਸਤਾਰ। ਇੱਕ ਇਹਨਾਂ ਦਾ ਬੁੱਧ ਧਰਮ ਦਾ ਗ੍ਰੰਥ ਆ ਲਲਿਤ ਵਿਸਤਾਰ, ਉਹਨੂੰ ਕਿਹਾ ਜਾਂਦਾ ਦਾ ਲਾਈਟ ਆਫ ਏਸ਼ੀਆ। ਵੈਸੇ ਦਾ ਲਾਈਟ ਆਫ ਏਸ਼ੀਆ ਜੇ ਪੁੱਛੋਂ ਵੀ ਮਹਾਤਮਾ ਬੁੱਧ ਨੂੰ ਕਿਹਾ ਜਾਂਦਾ, ਠੀਕ ਹੈ ਜੀ, ਮਹਾਤਮਾ ਬੁੱਧ ਨੂੰ ਦਾ ਲਾਈਟ ਆਫ ਏਸ਼ੀਆ ਵੀ ਕਿਹਾ ਜਾਂਦਾ ਗਾ, ਵੀ ਇਹਨਾਂ ਨੇ ਪੂਰੇ ਏਸ਼ੀਆ ਦੇ ਵਿੱਚ ਕੀ ਕਰਤਾ ਸੀਗਾ, ਲੋਕਾਂ ਨੂੰ ਜਾਗਰੂਕ ਕੀਤਾ। 29ਵਾਂ, ਸ਼ੂਨਿਆਵਾਦ ਦਾ ਪਿਤਾਮਾ ਕਿਸ ਨੂੰ ਕਿਹਾ ਜਾਂਦਾ? ਸ਼ੂਨਿਆਵਾਦ ਦਾ ਪਿਤਾਮਾ ਨਾਗਾਰਜੁਨ ਨੂੰ ਕਿਹਾ ਜਾਂਦਾ। ਤੇ 30ਵਾਂ ਕੁਐਸਚਨ ਆ ਗਿਆ ਜੀ, ਬੁੱਧ ਧਰਮ ਦੇ ਵਿੱਚ ਧਰਮ ਚੱਕਰ ਪਰਿਵਰਤਨ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈਗਾ? ਆਪਾਂ ਇਹ ਕੁਐਸਚਨ ਪਹਿਲਾਂ ਹੀ ਪੜ੍ਹ ਲਿਆ। ਬੁੱਧ ਧਰਮ ਦੇ ਵਿੱਚ ਧਰਮ ਚੱਕਰ ਪਰਿਵਰਤਨ ਕਿਸ ਵਜੋਂ ਜਾਣਿਆ ਜਾਂਦਾ ਹੈਗਾ? ਇਹ ਜਾਣਿਆ ਜਾਂਦਾ ਪਹਿਲੇ ਉਪਦੇਸ਼, ਜਦੋਂ ਮਹਾਤਮਾ ਬੁੱਧ ਨੇ ਆਪਣੇ ਚੇਲਿਆਂ ਨੂੰ, ਆਪਣੇ ਜਿਹੜੇ ਸਟੂਡੈਂਟ ਸੀ ਉਹਨਾਂ ਨੂੰ ਉਪਦੇਸ਼ ਦਿੱਤਾ ਸੀ, ਉਹਨਾਂ ਨੇ ਧਰਮ ਚੇਂਜ ਕਰ ਲਿਆ ਸੀ, ਇਸੇ ਕਰਕੇ ਪਹਿਲੇ ਉਪਦੇਸ਼ ਨੂੰ ਧਰਮ ਚੱਕਰ ਪਰਿਵਰਤਨ ਵਜੋਂ ਜਾਣਿਆ ਜਾਂਦਾ। 31ਵਾਂ, ਜੀਓ ਔਰ ਜੀਨੇ ਦਿਓ ਕਿਸ ਨੇ ਕਿਹਾ ਸੀ? ਮਹਾਵੀਰ ਸਵਾਮੀ ਜੀ ਨੇ ਕਿਹਾ ਸੀਗਾ। ਜੋ ਮਹਾਵੀਰ ਸਵਾਮੀ ਜੀ ਨੇ ਮਤਲਬ ਗਿਆਨ ਦੀ ਪ੍ਰਾਪਤੀ ਕੀਤੀ, ਉਹ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਜੀਓ ਔਰ ਜੀਨੇ ਦਿਓ ਨਾ, ਵੀ ਇੱਥੇ ਜਿੰਨੇ ਵੀ ਜੀਵ ਧਰਤੀ ਤੇ ਪੈਦਾ ਹੁੰਦੇ ਆ, ਹਰੇਕ ਨੂੰ ਜੀਵਨ ਪਿਆਰਾ ਹੈਗਾ, ਹਰੇਕ ਇੱਥੇ ਜੀਵਨ ਜਿਉਣਾ ਚਾਹੁੰਦਾ ਗਾ। ਇਸੇ ਕਰਕੇ ਆਪਾਂ ਨੂੰ ਪਤਾ ਵੀ ਜਿਹੜੇ ਜੈਨੀ ਆ ਉਹ ਮੂੰਹ ਤੇ ਪੱਟੀ ਬੰਨ੍ਹਦੇ ਆ, ਪਾਣੀ ਪੁਣ ਕੇ ਪੀਂਦੇ ਆ, ਨੰਗੇ ਪੈਰ ਤੁਰਦੇ ਵੀ ਕਿਸੇ ਜੀਵ ਦੀ ਹੱਤਿਆ ਨਾ ਹੋ ਜੇ। 32ਵਾਂ ਕੁਐਸਚਨ ਹੈ ਜੀ, ਸਵੈਤਾਂਬਰ ਸੰਪਰਦਾ ਦੇ ਮੁਖੀ ਕੌਣ ਸੀ? ਸਵੈਤਾਂਬਰ ਸੰਪਰਦਾ ਦੇ ਮੁਖੀ ਕੌਣ ਸੀ? ਤੇ ਇਹਦਾ ਨਾਮ ਵੀ ਫਿਰ ਸੱਸੇ ਤੋਂ ਸ਼ੁਰੂ ਹੋਊ, ਸੱਸਾ ਸਵੈਤਾਂਬਰ ਤੇ ਸੱਸਾ ਸਥੂਲ ਭੱਦਰ। ਠੀਕ ਹੈ ਜੀ, ਇਹ ਆਪਾਂ ਨੂੰ ਪਤਾ ਵੀ ਜੈਨ ਧਰਮ ਦੀ ਸੰਪਰਦਾ ਕੀ, ਇੱਕ ਦਿਗੰਬਰਾ ਤੇ ਇੱਕ ਸਵੈਤਾਂਬਰ। ਸਵੈਤਾਂਬਰ ਵਾਲੇ ਕੀ ਕਰਦੇ ਸੀਗੇ? ਚਿੱਟੇ ਰੰਗ ਦੇ ਕੱਪੜੇ ਪਾਉਂਦੇ ਸੀਗੇ ਤੇ ਇਹਨਾਂ ਦਾ ਜਿਹੜਾ ਮੋਢੀ ਸੀ ਉਹ ਸਥੂਲ ਭੱਦਰ ਸੀਗਾ। 33ਵਾਂ ਕੁਐਸਚਨ ਆ ਜੀ, ਜੈਨ ਧਰਮ ਦੇ ਵਿੱਚ ਪੂਰਨ ਗਿਆਨ ਦੇ ਲਈ ਕਿਹੜਾ ਸ਼ਬਦ ਵਰਤਿਆ ਗਿਆ? ਪੂਰਨ ਗਿਆਨ ਦੇ ਲਈ ਕਿਹੜਾ ਸ਼ਬਦ ਵਰਤਿਆ ਗਿਆ? ਇਹਦੇ ਵਿੱਚ ਵਰਤਿਆ ਗਿਆ ਕੈਵਲਿਆ। ਜਿਹੜਾ ਕੈਵਲਿਆ ਸ਼ਬਦ ਆ ਇਹ ਜੈਨ ਧਰਮ ਦੇ ਨਾਲ ਜੁੜਿਆ ਹੋਇਆਗਾ ਤੇ ਜਿਹੜਾ ਨਿਰਵਾਣ ਆ, ਨਿਰਵਾਣ ਜੁੜਿਆ ਹੋਇਆ ਬੁੱਧ ਧਰਮ ਦੇ ਨਾਲ। ਤਾਂ ਹੁਣ ਇੱਥੇ ਆਪਾਂ ਕੀ ਪੜ੍ਹਿਆਗਾ ਵੀ ਜੈਨ ਧਰਮ ਦੇ ਵਿੱਚ ਪੂਰਨ ਗਿਆਨ ਲਈ ਕਿਹੜਾ ਸ਼ਬਦ ਆ? ਉਹ ਕੈਵਲਿਆ ਸ਼ਬਦ ਆ ਜੀ। 34ਵਾਂ ਆ ਗਿਆ ਜੀ, ਅੰਗੁੱਤਰ ਨਿਕਾਏ ਕਿਸ ਧਰਮ ਦਾ ਗ੍ਰੰਥ ਆ? ਅੰਗੁੱਤਰ ਨਿਕਾਏ ਕਿਸ ਧਰਮ ਦਾ ਗ੍ਰੰਥ ਆ? ਇਹ ਵੀ ਬੁੱਧ ਧਰਮ ਦਾ ਗ੍ਰੰਥ ਆ, ਬੁੱਧ ਧਰਮ ਦਾ ਗ੍ਰੰਥ ਆ ਅੰਗੁੱਤਰ ਨਿਕਾਏ। 35ਵਾਂ, ਜੈਨ ਧਰਮ ਦਾ ਅਸਲੀ ਸੰਸਥਾਪਕ ਕੌਣ ਸੀ? ਹੁਣ ਇੱਥੇ ਆਪਾਂ ਪਹਿਲਾਂ ਪੜ੍ਹ ਲਿਆ ਵੀ ਜੈਨ ਧਰਮ ਦਾ ਮੋਢੀ ਕੌਣ ਸੀ, ਉੱਥੇ ਆਪਾਂ ਦੇਖਿਆ ਰਿਸ਼ਭਦੇਵ ਸੀਗੇ, ਕਿਉਂਕਿ 24 ਤੀਰਥੰਕਰ ਹੋਏ ਆ, ਪਰ ਜਿਹੜਾ ਅਸਲੀ ਮੰਨਿਆ ਜਾਂਦਾ, ਵਾਸਤਵਿਕ ਮੰਨਿਆ ਜਾਂਦਾਗਾ, ਉਹ ਆਪਣੇ ਮਹਾਵੀਰ ਸਵਾਮੀ ਜੀ ਨੇ। ਠੀਕ ਹੈ ਜੀ, ਤਾਂ 35 ਦਾ ਉੱਤਰ ਕੀ ਆਊਗਾ? ਇਹ ਆਜੂ ਮਹਾਵੀਰ ਸਵਾਮੀ ਜੀ। 36ਵਾਂ ਆ ਗਿਆ ਜੀ, ਚੰਦਰਗੁਪਤ ਮੌਰੀਆ ਨੇ ਅੰਤਮ ਸਮੇਂ ਕਿਹੜਾ ਧਰਮ ਅਪਣਾਇਆ ਸੀ? ਚੰਦਰਗੁਪਤ ਮੌਰੀਆ ਆਪਾਂ ਨੂੰ ਪਤਾ ਮੌਰੀਆ ਵੰਸ਼ ਦਾ ਮੋਢੀ ਸੀ, ਮਹਾਨ ਰਾਜਾ ਹੋਇਆਗਾ। ਉਹਨੇ ਜਮਾ ਐਂਡ ਤੇ ਅਖੀਰਲੀ ਉਮਰ ਦੇ ਵਿੱਚ ਕਿਹੜਾ ਧਰਮ ਅਪਣਾਇਆ ਸੀਗਾ? ਉਹਨੇ ਅਪਣਾਇਆ ਸੀਗਾ ਜੀ ਜੈਨ ਧਰਮ। ਜੈਨ ਧਰਮ ਉਹਨਾਂ ਨੇ ਅਪਣਾਇਆ ਸੀਗਾ। 37ਵਾਂ, ਦਿਲਵਾੜਾ ਦੇ ਜਿਹੜੇ ਪ੍ਰਸਿੱਧ ਜੈਨ ਮੰਦਰ ਆ ਉਹ ਕਿੱਥੇ ਸਥਿਤ ਨੇ? ਦਿਲਵਾੜਾ ਦੇ ਪ੍ਰਸਿੱਧ ਜੈਨ ਮੰਦਰ ਕਿੱਥੇ ਸਥਿਤ ਆ ਜੀ? ਇਹ ਦਿਲਵਾੜਾ ਜਾਂ ਦਿਲਹਾੜਾ ਵੀ ਕਹਿੰਦੇ ਆ, ਉਹ ਰਾਜਸਥਾਨ ਦੇ ਵਿੱਚ ਆ। ਠੀਕ ਹੈ ਜੀ, ਜਿਹੜੇ ਦਿਲਵਾੜਾ ਦੇ ਜਾਂ ਦਿਲਹਾੜਾ ਦੇ ਪ੍ਰਸਿੱਧ ਜੈਨ ਮੰਦਰ ਨੇ ਉਹ ਕਿਹੜੀ ਸਟੇਟ ਦੇ ਵਿੱਚ ਆ? ਉਹ ਰਾਜਸਥਾਨ ਦੇ ਵਿੱਚ ਆ ਜੀ। 38ਵਾਂ ਆ ਗਿਆ ਜੀ, ਖਜਰਾਹੋ ਦੇ ਸਮਾਰਕ ਕਿੱਥੇ ਪਾਏ ਗਏ? ਇਹ ਆਪਾਂ ਪਹਿਲਾਂ ਵੀ ਦੇਖ ਲਿਆ, ਖਜਰਾਹੋ ਵਾਲਾ ਉੱਤਰ ਮੱਧ ਪ੍ਰਦੇਸ਼ ਆਉਣਾ। ਜਿਹੜੇ ਖਜਰਾਹੋ ਦੇ ਇੱਥੇ ਵੀ ਪ੍ਰਸਿੱਧ ਜੈਨ ਮੰਦਰ ਮਿਲੇ ਨੇ, ਇੱਥੇ ਵੀ ਜਿਹੜੇ ਖਜਰਾਹੋ ਦੇ ਸਮਾਰਕ ਆ ਕਿੱਥੇ ਪਾਏ ਗਏ ਆ? ਮੱਧ ਪ੍ਰਦੇਸ਼ ਦੇ ਵਿੱਚ ਪਾਏ ਗਏ ਆ। ਸਾਂਚੀ ਕਿਸ ਕਲਾ ਤੇ ਮੂਰਤੀ ਕਲਾ ਨੂੰ ਪੇਸ਼ ਕਰਦਾ? ਜਿਹੜਾ ਸਾਂਚੀ ਦਾ ਸਤੂਪ ਆ, ਜਿਹੜਾ ਸਾਂਚੀ ਦੇ ਵਿੱਚ ਸਤੂਪ ਮਿਲਿਆਗਾ, ਉਹ ਹੈਗਾ ਜੀ ਬੁੱਧ ਧਰਮ ਦੇ ਨਾਲ ਰਿਲੇਟਡ। ਅਸ਼ੋਕ ਨੇ ਬਣਾਇਆ ਸੀ ਸਾਂਚੀ ਦਾ ਸਤੂਪ ਤੇ ਬੁੱਧ ਧਰਮ ਦੇ ਨਾਲ ਇਹ ਰਿਲੇਟਡ ਆ। 40ਵਾਂ, ਮਹਾਵੀਰ ਅਤੇ ਬੁੱਧ, ਮਹਾਵੀਰ ਸਵਾਮੀ ਤੇ ਮਹਾਤਮਾ ਬੁੱਧ ਦੋਨਾਂ ਨੇ ਕਿਸ ਦੇ ਸ਼ਾਸਨ ਕਾਲ ਦੇ ਵਿੱਚ ਉਪਦੇਸ਼ ਦਿੱਤਾ ਸੀਗਾ? ਤੇ ਉਹ ਦਿੱਤਾ ਸੀਗਾ ਜੀ ਬਿੰਬੀਸਾਰ ਦੇ ਸਮੇਂ। ਉਸ ਵਕਤ ਜਿਹੜਾ ਮਗਧ ਦਾ ਰਾਜਾ ਸੀ ਬਿੰਬੀਸਾਰ ਸੀਗਾ। ਠੀਕ ਹੈ ਜੀ।